ਇਹ ਸਾਡਾ ਭਰਾ ਦਾ ਕਾਤਲ ਜਿਹੜਾ ਵਾ ਸੁਖੀ ਰੰਡਾਵਾ ਵਾ ਤੇ ਤੇਰੇ ਟੱਬਰ ਦੇ ਜੀਆਂ ਨੇ ਤੇ ਤੂੰ ਦੂਜੀ ਜਨਾਨੀ ਨੂੰ ਕਤਲ ਨਹੀਂ ਕੀਤਾ ਤੇ ਜੇ ਤੂੰ ਇਹਨਾਂ ਨੂੰ ਕਤਲ ਨਹੀਂ ਕਰਵਾਇਆ ਆਹ ਡੇਰੇ ਬਾਬੇ ਨਾਨਕ ਕੋਲ ਜਿੱਦਾਂ ਦਾ ਕੱਟ ਕਰਕੇ ਖੰਡ ਪਾੜ ਕਰਾ ਤਾ ਗੁਰੂ ਸਾਹਿਬ ਨੂੰ ਸਿਰ ਤੇ ਚੁੱਕ ਕੇ ਕਰ ਉਹ ਮੈਂ ਨਾ ਕਤਲ ਕਰਵਾਇਆ ਤੇ ਨਾ ਮੈਂ ਕਦੇ ਮੇਰੇ ਪਰਿਵਾਰ ਨੇ ਕਿਸ ਦੂਜੀ ਜਨਾਨੀ ਨੂੰ ਟੱਚ ਕੀਤਾ ਨਾ ਰਾਜਨੀਤੀ ਛੱਡ ਕੇ ਘਰ ਬੈ ਜਾਣਾ ਵਾ ਕਾਲੀ ਦਲ ਨੇ ਐਸਐਸਪੀ ਦਾ ਘਰਾਓ ਕੀਤਾ ਉਸ ਵੇਲੇ ਉਹਨੇ ਕਿਹਾ ਸਾਡੇ ਵਰਕਰ ਦਾ ਕਾਕਲ ਸੁਖੀ ਰੰਦਾਵਾ ਵਾ ਇਹ ਉਦੋਂ ਕੈਪਟਨ ਦਾ ਕੈਪਟਨ ਵਜੀਦ ਸੀਗਾ ਉਹਦੇ ਵਿੱਚ ਪਟਿਆ ਉਹਨੂੰ ਸਾਬਤ ਕੀਤਾ ਸੁਨੀਲ ਜਾਖੜ ਨੇ ਉਹ ਵੀ ਕੈਬਨਿਟ ਦਾ ਇਹਨੇ ਤਰਲਾ ਮਾਰਿਆ ਮੰਨਤ ਕੀਤੀ ਰੌਲਾ ਪਾਇਆ ਵੀ ਮੈਂ ਕੈਬਨਿਟ ਦਾ ਵਜੀਰ ਆ ਹੁਣ ਮੇਰੀ ਇਨਕੁਆਰੀ ਖੁੱਲ ਕੇ ਮੇਰੇ ਤੇ ਪਰਚਾ ਹੋ ਜਾਵੇ ਤੇ ਮਾਰਨ ਵਾਲੇ ਕਹਿ ਰਹੇ ਨੇ ਕਿ ਸੁੱਖੀ ਨੇ ਸਾਡੇ ਕੋ ਮਰਵਾਇਆ ਘਰ ਵਾਲੇ ਕਹਿੰਦੇ ਨੇ ਸਾਡੇ ਭਰਾ ਨੂੰ ਇਹਨੇ ਮਰਵਾਇਆ ਤੇ ਮਗਰ ਕੀ ਲਾਜੀ ਗੱਲ ਆ ਜਨਤਾ ਵੀ ਕਹਿ ਰਹੀ ਹੈ ਭਈ ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਕਿਤੇ ਵੀ ਮੈਂ ਅੱਜ ਸੁਖੀ ਰੰਧਾਵੇ ਨੂੰ ਇਹ ਗੱਲ ਕਹਿਣੀ ਚਾਹੁੰਦਾ ਤੇਰਾ ਸੁਭਾਅ ਔਕਮੜਾ ਹੈ ਇੱਕ ਅਦਾਲਤ ਹੁੰਦੀ ਹੈ ਆ ਜਨਤਾ ਦੀ ਅਦਾਲਤ ਇੱਕ ਅਦਾਲਤ ਰੱਬ ਦੀ ਵੀ ਹੈ ਜਨਤਾ ਦੀ ਦਾਲਤ ਵੀ ਰੱਬ ਵਰਗੇ ਹੱਕ ਹਕੂਕ ਰੱਖਦੀ ਹੈ ਆ ਜਨਤਾ ਹੀ ਏ ਜਿੰਨੇ ਮੈਨੂੰ ਮੁੜ ਕੇ ਜਿੰਦਾ ਕੀਤਾ ਵਾ ਇਹ ਰੱਬ ਦੀ ਦੂਜੀ ਸ਼ਕਤੀ ਏ ਮੈਨੂੰ ਉਸ ਖੂਹ ਵਿੱਚ ਸੁੱਟ ਦਿੱਤਾ ਜਿੰਨੂੰ ਨਾ ਕੋਈ ਪੌੜੀ ਸੀ ਨਾ ਕੋਈ ਹੱਥ ਪਾਉਣ ਨੂੰ ਕੋਈ ਚੀਜ਼ ਨਜ਼ਰ ਆਉਂਦੀ ਸੀ ਪਰ ਤੁਸੀਂ ਲੋਕਾਂ ਨੇ ਮੈਨੂੰ ਉਸ ਖੂਹ ਵਿੱਚੋਂ ਕੱਢ ਲਿਆ ਉਸ ਸਮੇਂ ਨਹੀਂ ਜਦੋਂ ਦਲਬੀਰ ਸਿੰਘ ਪੱਪੂ ਢਲਵਾ ਵਾਲੇ ਦਾ ਕਤਲ ਹੁੰਦਾ ਸ਼ਹੀਦ ਕਰ ਦਿੱਤਾ ਜਾਂਦਾ ਤੇ ਸਭ ਤੋਂ ਪਹਿਲਾਂ ਮੈਂ ਉਹਦੇ ਹਸਪਤਾਲ ਵਿੱਚ ਪੋਸਟਮਾਰਟਮ ਵਾਲੀ ਥਾਂ ਤੇ ਉਹਦੇ ਦਰਸ਼ਨ ਕਰਨ ਵਾਸਤੇ ਆਇਆ ਅੰਨੇ ਵਾ ਗੋਲੀਆਂ ਚਲਾਈਆਂ ਅੰਨੇ ਵਾ ਉਹਨੂੰ ਵੱਡ ਟੁੱਕ ਕੀਤੀ ਜਿਹੜੇ ਘਰ ਵਾਲੇ ਪਰਿਵਾਰ ਵਾਲੇ ਨੇ ਉਹਨਾਂ ਦੇ ਬਿਆਨ ਤੁਸੀਂ ਸੁਣ ਹੀ ਲੈਨੇ ਵੀ ਸਾਡੇ ਭਰਾ ਦਾ ਕਾਤਲ ਜਿਹੜਾ ਵਾ ਸੁਖੀ ਰੰਧਾਵਾ ਵਾ ਕਾਲੀ ਦਲ ਨੇ ਐਸਐਸਪੀ ਦਾ ਘਰਾਓ ਕੀਤਾ ਉਸ ਵੇਲੇ ਉਹਨੇ ਕਿਹਾ ਸਾਡੇ ਵਰਕਰ ਦਾ ਕਾਤਲ ਸੁਖੀ ਰੰਧਾਵਾ ਵਾ ਇਹ ਉਦੋਂ ਕੈਪਟਨ ਦਾ ਕੈਪਟਨ ਮਜੀਦ ਸੀਗਾ ਉਹਦੇ ਵਿੱਚ ਪਟਿਆ ਉਹਨੂੰ ਸਾਬਤ ਕੀਤਾ ਸੁਨੀਲ ਜਾਖੜ ਨੇ ਉਹ ਵੀ ਕੈਬਨਿਟ ਦਾ ਵਜੀਰ ਸੀ ਇਹਨੇ ਤਰਲਾ ਮਾਰਿਆ ਮੰਨਤ ਕੀਤੀ ਰੌਲਾ ਪਾਇਆ ਵੀ ਮੈਂ ਕੈਬਨਿਟ ਦਾ ਵਜੀਰ ਆ ਹੁਣ ਮੇਰੀ ਇਨਕੁਆਇਰੀ ਖੁੱਲ ਕੇ ਮੇਰੇ ਤੇ ਪਰਚਾ ਹੋਵੇਗਾ ਗੱਬੀ ਗਈ ਅੱਜ ਮਾਰਨ ਵਾਲੇ ਕਹਿ ਰਹੇ ਨੇ ਕਿ ਸੁੱਖੀ ਨੇ ਸਾਡੇ ਕੋ ਮਰਵਾਇਆ ਘਰ ਵਾਲੇ ਕਹਿੰਦੇ ਨੇ ਸਾਡੇ ਭਰਾ ਨੂੰ ਨੰਬਰ 1 ਤੇ ਮਗਰ ਕੀ ਲਾਜੀ ਗੱਲ ਆ ਜਨਤਾ ਵੀ ਕਹਿ ਰਹੀ ਹੈ ਭਈ ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਕਿਤੇ ਦੀ ਮਾਰੋ ਕਿਸੇ ਨੂੰ ਰਾਸੀ ਤਾਕਤ ਦੇ ਨਾਲ ਮਾਰੋ ਲੋਕਾਂ ਦੀ ਤਾਕਤ ਨਾਲ ਮਾਰੋ ਵੋਟਾਂ ના ਆ ਕੇ ਜਿਹਦਾ ਬੰਦਾ ਮਰ ਜਾਂਦਾ ਵਾ ਅਸੀਂ ਜਿੰਦਾ ਹੀ ਮਾਰਿਆ ਨਾ ਫੋਣ ਮੈਂ ਤੁਹਾਨੂੰ ਕਹਾਂ ਕਿ ਜ਼ਹਿਰ ਦੀ ਕੁੜੀ ਖਾਓ ਤੇ ਸੁਖੀ ਰੰਧਾਵੇ ਨੂੰ ਹਰਾਓ ਤੇ ਆਮ ਵਾਲੇ ਨੂੰ ਜਿਤਾ ਦਿਓ ਤੁਸੀਂ ਪੱਥਰ ਰੱਖ ਕੇ ਗੱਲ ਮੰਨ ਕੇ ਤੇਨੂੰ ਮੈਦਾਨ ਦੇ ਵਿਚਾਰ ਆ ਸਾਰੀ ਦੁਨੀਆ ਨੂੰ ਪਤਾ ਲੱਗਾ ਗਾਮਿਆਸੀ ਤੈਨੂੰ ਇਸ ਤਰ੍ਹਾਂ ਮਾਰਾਂਗੇ ਲੋਕਾਂ ਦਾ ਦਿਲ ਜਿੱਤ ਕੇ ਹੜ ਲਿਆਵਾਂਗੇ ਲੋਕ ਤੈਨੂੰ ਮੈਦਾਨ ਵਿੱਚ ਮਾਰਨਗੇ ਬਾਰੀ ਹਿੰਦੁਸਤਾਨ ਦੀ ਕਾਂਗਰਸ ਦੇਖੇਗੀ ਜਿਹੜਾ ਅੱਜ ਦਮਗੇ ਦਮਜੇ ਮਾਰਨਾਂ ਮਾ ਪਾਪੀ ਕੋ ਮਾਰਨੇ ਕੇ ਲਈ ਪਾਪ ਹੀ ਮਾਂ ਬਲੀ ਹੈ ਬੰਦਾ ਮਾਰਨ ਦਾ ਮੌਤ ਦਾ ਅਧਿਕਾਰ ਕੇਵਲ ਪ੍ਰਮਾਤਮਾ ਕੋਲ ਆ ਹਰ ਵੱਡੇ ਤੋਂ ਵੱਡੇ ਬੰਦੇ ਦੀ ਮੌਤ ਦਾ ਸਮਾਂ ਪ੍ਰਮਾਤਮਾ ਨੇ ਲਿਖਿਆ ਜਿਹੜਾ ਮੌਤ ਦੇ ਅਧਿਕਾਰ ਨੂੰ ਵਰਤਦਾ ਉਹ ਰੱਬ ਦੇ ਅਧਿਕਾਰ ਨੂੰ ਵਰਤਦਾ ਤੂੰ ਰੱਬ ਦੇ ਹੁਕਮਾਰ ਨੂੰ ਵਰਤ ਕੇ ਤੇ ਦਲਬੀਰ ਸਿੰਘ ਦਾ ਪੂਰਾ ਕਤਲ ਕਰਵਾਇਆ ਸਾਡਾ ਉਹ ਸ਼ਹੀਦ ਆ ਤੂੰ ਮਸ਼ਰਾਰੇ ਵਾਲੇ ਉਹ ਦੋਨੇ ਸੱਕੇ ਭਰਾ ਜਿੰਨਾ ਚੋਂ ਦੀ ਉਂਗਲ ਨਹੀਂ ਸੀ ਲੰਗਦੀ ਉਹਨੂੰ ਵੀ ਥਾਪੀ ਦਿੱਤੀ ਉਹਨੂੰ ਵੀ ਥਾਪੀ ਦਿੱਤੀ ਆਪਣੀ ਜ਼ਮੀਰ ਦੇ ਅੰਦਰ ਝਾਤੀ ਮਾਰ ਤੂੰ ਦੋਹੇ ਭਰਾ ਕਤਲ ਨਹੀਂ ਕਰਵਾਏ ਬਾਕੀ ਨਿੱਕੇ ਮੂਟੇ ਤੇ ਬੜਾ ਕੁਝ ਕੀਤਾ ਉਹਨੋ ਕਹਿ ਰਹੇ ਨੇ ਜੇ ਪੱਪੂ ਸਾਡੇ ਕੋਲੋਂ ਕਤਲ ਕਰਵਾ ਸਕਦਾ ਸਾਡੀ ਮਾਂ ਦਾ ਕਤਲ ਵੀ ਇਹਨੇ ਕੀਤਾ ਉਹ ਜੇ ਮਰਦੇ ਆ ਤੇਰੀ ਸਰਕਾਰ ਰਹੀ ਏ ਤੂੰ ਭਗਵਾਨਪੁਰਿਆ ਨੂੰ ਮਾਰ ਦਿੰਦਾ ਤਾਂ ਭਗਵਾਨਪੁਰਿਆ ਤੈਨੂੰ ਮਾਰ ਦਿੰਦਾ ਉਹਦੀ ਮਾਂ ਦਾ ਕੀ ਕਸੂਰ ਆ ਗਲਤ ਕੀਤਾ ਤੂੰ ਗਲਬੀਰ ਪੱਪੂ ਨੂੰ ਵੀ ਕਤਲ ਕਰਾ ਕੇ ਗਲਤ ਕੀਤਾ ਇੱਕ ਇਹ ਅਬਰੂ ਖਰਾਨੇ ਵਾਇਆ ਹੋਇਆ ਮੁਕਸਰ ਦੇ ਵਿੱਚ ਉੱਥੇ ਇਹਦੇ ਸੌਰਿਆਂ ਦੀ ਜ਼ਮੀਨ ਤੋਂ ਅਗਲੇ ਪਾਸੇ ਇੱਕ ਘਰ ਸੀਗਾ ਬੜਾ ਵੱਸਦਾ ਰਸਤਾ ਘਰ ਸੀਗਾ ਮੁਫਰ ਐਮਐਲ ਜਿਹੜਾ ਰਿਹਾ ਵਾ ਉਹਦੀ ਭੈਣ ਦਾ ਘਰ ਸੀਗਾ ਧੂਆ ਪਿਓ ਪੁੱਤਨ ਕਤਲ ਕਰਵਾਤਾ ਉੱਥੇ ਉਹਨਾਂ ਵੀ ਰੌਲਾ ਪਾਇਆ ਪੀ ਇੱਤੇ ਕਤਲ ਦਾ ਪਰਚਾ ਕਰ ਉਹਨੇ ਬਹਿ ਕੇ ਕਤਲ ਕਰਵਾਇਆ ਪਰ ਕਾਂਗਰਸ ਨੇ ਨਹੀਂ ਕੀਤਾ ਕਿਉਂਕਿ ਮਹਿਕਮਾ ਜਿਹੜਾ ਵਾ ਹੁੰਦਾ ਇਹਦੇ ਕੋਲ ਸੀਗਾ ਉਹਨਗੇ ਮਹਿਕਮੇ ਦੀ ਤੇ ਜਾਨ ਹੀ ਨਿਕਲ ਗਈ ਕੋਈ ਅਸੂਲ ਕਾਇਦਾ ਨਹੀਂ ਦਾ ਮਾਰੇ ਨੇ ਵੀ ਇਹਨਾਂ ਕੋਈ ਇਨਸਾਫ ਮੰਗਣਾ ਤਗੜੇ ਨੇ ਵੀ ਇਹਨਾਂ ਕੋਈ ਸਾਫ ਨੰਗ ਮੰਗਣਾ ਜੇ ਕਿਸੇ ਨੂੰ ਕੋਈ ਮਾਰਨ ਦਾ ਹੋਵੇ ਕਿੱਥੇ ਨੱਠਦਾ ਘਰ ਨੱਠਦਾ ਨਾ ਜੇ ਕਿਸੇ ਪੰਜਾਬ ਦੀ ਧਰਤੀ ਤੇ ਕਿਸੇ ਨਾਲ ਧੱਕਾ ਹੋਏਗਾ ਗਰੀਬ ਨਾਲ ਕਿੱਥੇ ਨੱਠੂਗਾ ਥਾਣੇ ਹੀ ਜਾਊਗਾ ਨਾ ਉਹ ਥਾਣੇ ਮਿਲਣ ਕ੍ਰਿਮੀਨਲ ਲੋਕਾਂ ਨੂੰ ਕੁਰਸੀਆਂ ਤੇ ਇਨਸਾਫ ਮੰਗਣ ਵਾਲੇ ਜਿਹੜੇ ਥੱਲੇ ਬੈਠੇ ਹੋਣ ਕਾਦਾ ਸਰਕਾਰ ਦਾ ਰਾਜ ਆ ਕਦੇ ਉੱਥੇ ਗੋਲੀ ਚੱਲ ਗਈ ਕਦੇ ਉੱਥੇ ਗੋਲੀ ਚੱਲ ਗਈ ਕਦੇ ਉਹਦੇ ਕੋਲ ਫਰੋਤੀ ਮੰਗ ਲਈ ਕਦੇ ਉਹਦੇ ਕੋਲ ਫਰੋਤੀ ਮੰਗ ਲਈ ਸੁੱਤੇ ਪਏ ਉਹ ਸਰਕਾਰ ਵਾਲਿਓ ਉਹ ਜੇ ਜੰਗਲ ਦਾ ਰਾਜ ਨਹੀਂ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਣਾ ਚਾਹੁੰਦਾ ਤੇਰਾ ਐਮਐਲਏ ਕੀ ਕੰਮ ਆ ਰਿਹਾ ਡੇਰੇ ਬਾਬੇ ਨਾਨਕ ਦਾ ਪੀਏ ਕਾਤਲ ਐ ਤੇ ਫਿਰ ਸਾਡੀ ਨਾ ਸੁਣ ਆਪਣੇ ਐਮਐਲਏ ਦੀ ਤਾਂ ਸੁਣ ਲੈ ਯੋ ਕੀ ਕਰ ਰਿਹਾ ਤੇ ਜੇ ਐਮਐਲਏ ਦੀ ਵੀ ਨਹੀਂ ਸੁਣ ਸਕਣੀ ਫਿਰ ਸੁਣੋਗੇ ਵੀ ਕਿਦੀ ਇੱਕ ਤੁਹਾਡੀ ਸਰਕਾਰ ਦਾ ਪੁਰਜਾ ਬਣਾ ਅਹਿਮ ਪੁਰਜਾ ਵਾ ਉਹ ਵਿਚਾਰਤ ਸਾਡੇ ਤੋਂ ਵੀ ਪਹਿਲਾਂ ਰਵਾ ਪਾਉਂਦਾ ਸੀ ਕਹਿਣੇ ਉਹਦੀ ਸੁਣੀ ਨਹੀਂ ਮੈਂ ਸੀਆਈਡੀ ਨੂੰ ਕਹਿਣਾ ਚਾਹੁੰਨਾ ਆ ਲੋਕਾਂ ਦੀਆਂ ਭਾਵਨਾਵਾਂ ਮੈਂ ਨੋਟ ਕਰ ਲਵਾਂ ਕੋਈ ਮੈਮੋਰੰਡਮ ਨਹੀਂ ਇਹਾ ਦੇਣਾ ਅਸੀਂ ਮੰਗ ਕਰਨੇ ਆ ਸੀਬੀਆਈ ਇਹਦੀ ਇਨਕੁਆਰੀ ਕਰੇ ਕਿੰਨੇ ਨੇ ਕਤਲ ਕਰਵਾਏ ਨੇ ਕਿੰਨਿਆਂ ਲੋਕਾਂ ਦੇ ਘਰ ਇਹਨੇ ਜਾੜੇ ਨੇ ਜਿਹੜਾ ਲੋਕਾਂ ਦੇ ਘਰ ਜਾਂਦਾ ਉਹਦਾ ਆਪਣਾ ਘਰ ਕਿਤੇ ਨਹੀਂ ਵੱਸਦਾ ਰੱਬ ਦਾ ਸੂਲ ਹੈ ਇਹਨੇ ਮੇਰੇ ਤੋਂ ਕਿਸ ਬਣਾਇਆ ਸੀ ਨਾ ਮੇਰੇ ਤੇ ਤੇ ਇੱਕ ਵਾਰਾ ਬਣਾਇਆ ਤੇ ਮੈਂ ਡਿੱਗਦਾ ਢੈਂਦਾ ਨਿਕਲਾ ਆ ਤੂੰ ਰੋਜ਼ ਮਰਨਾ ਵਾ ਤੇ ਰੋਜ਼ ਜੀਣਾ ਤੈਨੂੰ ਇਹ ਫਾਇਕ ਦਾ ਤੋਂ ਬਗੈਰ ਨਹੀਂ ਕੋ ਤੇਰਾ ਬਦਲ ਪੈਦਾ ਕਰ ਸਕਦਾ ਤੈਨੂੰ ਬਚਾ ਸਕਦਾ ਜੇ ਤੇਰੇ ਕੀ ਇਮਾਨਦਾਰੀ ਏ ਤੂੰ ਅਨੇ ਮੈਂ ਬਰੀਆਂ ਜੇ ਤੇਰੇ ਟੱਬਰ ਦੇ ਜੀਆਂ ਨੇ ਤੇ ਤੂੰ ਦੂਜੀ ਜਨਾਨੀ ਨੂੰ ਟੱਚ ਨਹੀਂ ਕੀਤਾ ਤੇ ਜੇ ਤੂੰ ਇਹਨਾਂ ਨੂੰ ਕਤਲ ਨਹੀਂ ਕਰਵਾਇਆ ਆਹ ਡੇਰੇ ਬਾਬੇ ਨਾਨਕ ਕੋਲ ਏਦਾਂ ਦਾ ਕੱਟ ਕਰਕੇ ਖੰਡ ਪਾੜ ਕਰਾ ਤਾ ਗੁਰੂ ਸਾਹਿਬ ਨੂੰ ਸਿਰ ਤੇ ਚੁੱਕ ਕੇ ਕਰ ਓ ਮੈਂ ਨਾ ਕਤਲ ਕਰਵਾਇਆ ਤੇ ਨਾ ਮੈਂ ਕਦੇ ਮੇਰੇ ਪਰਿਵਾਰ ਨੇ ਕਿਸ ਦੂਜੀ ਜਨਾਨੀ ਨੂੰ ਟੱਚ ਕੀਤਾ ਮੈਂ ਰਾਜਨੀਤੀ ਛੱਡ ਕੇ ਘਰ ਬੈ ਜਾਣਾ ਵਾ ਗੱਲਾਂ ਸੱਚੀਆਂ ਨੇ ਤੇ ਮਾਂ ਬਹੁਤਾ ਸਮਾਂ ਨਹੀਂ ਤੁਹਾਡਾ ਲਾਣਾ ਦਾ ਬੜੀ ਕਰਨੀ ਆ ਤੁਸੀਂ ਬਹੁਤ ਦੂਰ ਦੂਰ ਧੁੱਪੇ ਖਲੋਤੇ ਹੋਏ